ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਸਰਕਾਰੀ ਛੁੱਟੀ ਹੈ ਔਰ ਇਸ ਸਰਕਾਰੀ ਛੁੱਟੀ ਦਾ ਆਨੰਦ ਪੂਰੇ ਪੰਜਾਬ ਦੇ ਸਰਕਾਰੀ ਅਫਸਰ ਮਨਾ ਰਹੇ ਨੇ। ਉੱਥੇ ਹੀ ਜਿੱਥੇ ਸਰਕਾਰੀ ਅਫਸਰ ਪੂਰੇ ਪੰਜਾਬ ਦੇ ਸਰਕਾਰੀ ਛੁੱਟੀ ਦਾ ਆਨੰਦ ਮਾਣ ਰਹੇ ਆ, S D M Batala ਕਮ ਕਮਿਸ਼ਨਰ ਨਗਰ ਨਿਗਮ ਚੈਕਿੰਗ ਕਰ ਰਹੇ ਨੇ, ਲੋਕਾਂ ਨੂੰ ਚੰਗੀ ਸਫਾਈ ਦੇਣ ਦਾ ਉਪਰਾਲਾ ਕਰਦੇ ਪਏ। S D M ਕਮ ਕਮਿਸ਼ਨਰ ਨਗਰ ਨਿਗਮ ਨੇ ਬਟਾਲੇ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਛਾਪੇਮਾਰੀ ਕੀਤੀ। ਛਾਪੇਮਾਰੀ ਦੌਰਾਨ ਜਿੱਥੇ ਸਫਾਈ ਸੇਵਕਾਂ ਦੀ ਹਾਜ਼ਰੀ ਚੈੱਕ ਕੀਤੀ, ਉੱਥੇ ਕੋਲ ਖਲੋ ਕੇ ਸਫਾਈ ਵੀ ਕਰਵਾਈ। S D M ਨੇ ਕਿਹਾ ਕਿ ਜੋ ਬਟਾਲੇ ਸ਼ਹਿਰ ਦਾ ਸੀਵਰੇਜ ਹੈ, ਉਹ ਪੋਲੀਥੀਨ ਕਰਕੇ ਚੋਕ ਹੋ ਜਾਂਦਾ ਹੈ। ਪੋਲੀਥੀਨ ਤੇ ਵੀ ਦੁਬਾਰਾ ਸਖਤੀ ਕਰਾਂਗੇ ਤਾਂ ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕੀਤੇ ਆ, ਉਹ ਵੀ ਹਟਾਉਣ ਦੀ ਮੁਹਿੰਮ ਚੱਲਦੀ ਪਈ ਹੈ। ਨਾਲ ਹੀ ਉਹਨਾਂ ਕਿਹਾ, ਬੇਸ਼ੱਕ ਅੱਜ ਸਰਕਾਰੀ ਛੁੱਟੀ ਆ, ਪਰ ਸਫਾਈ ਕਰਾਉਣਾ ਕਰਵਾਉਣਾ ਸਾਡਾ ਧਰਮ ਹੈ, ਸਫਾਈ ਵਿੱਚ ਹੀ ਖੁਦਾਈ।
ਆ ਅਸੀਂ ਬਟਾਲਾ ਸ਼ਹਿਰ ਦੇ ਅੰਦਰ ਸਵੇਰੇ ਸਵੇਰੇ ਸਫਾਈ ਦੀ ਚੈਕਿੰਗ ਮੈਂ ਕਰ ਰਿਹਾ ਖੁਦ as a commissioner Municipal Corporation Batala, ਤੇ ਇਸ ਗੱਲ ਨੂੰ ਇੰਸ਼ੋਰ ਕਰ ਰਹੇ ਹਾਂ ਕਿ ਸ਼ਹਿਰ 'ਚ ਸਫਾਈ ਮੁਕੰਮਲ ਹੋਵੇ, ਪਰ ਕਈ ਥਾਵਾਂ ਤੇ ਜੋ ਕਮੀਆਂ ਪਾਈਆਂ ਗਈਆਂ ਤਾਂ ਆਪਣੇ ਸਟਾਫ ਨੂੰ ਨਾਲ ਲੈ ਕੇ ਉਹ ਕਮੀਆਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਬਟਾਲਾ ਵਾਸੀ ਅ, ਸਾਨੂੰ ਇਸ ਗੱਲ 'ਚ ਪੂਰਾ ਸਹਿਯੋਗ ਦੇ ਰਹੇ, ਕੋਆਪਰੇਸ਼ਨ ਦੇ ਰਹੇ, ਤੇ ਵੱਖ-ਵੱਖ ਮੁਹੱਲੇ, ਵੱਖ-ਵੱਖ ਅ, ਸ਼ਹਿਰ ਦੀ ਕਲੋਨੀਆਂ 'ਚ ਜਾ ਕੇ ਮੈਂ ਆਪ ਚੈੱਕ ਕਰ ਰਿਹਾ ਕਿ ਸਾਡੇ ਜਿਹੜੇ ਸਫਾਈ ਸੇਵਾਦਾਰ ਉਹ ਹਾਜ਼ਰ ਹੈ ਡਿਊਟੀ ਤੇ, ਨਾਲੇ ਤਾਂ ਉਹਨਾਂ ਦੀ ਹਾਜ਼ਰੀ ਚੈੱਕ ਹੋ ਜਾਂਦੀ ਹੈ, ਤੇ ਇੱਕ ਅਸੀਂ ਇਹਨਾਂ ਨੂੰ ਯੂਨੀਫਾਰਮ ਜਿਹੜੀ ਹੈ ਇਹਨਾਂ ਦੀ, ਤੁਸੀਂ ਦੇਖ ਸਕਦੇ ਹੋ ਕਿ ਹਰੇਕ ਨੇ ਇੱਕ ਫਲੋਰੋਸੈਂਟ ਕਲਰ ਦੀ ਜੈਕਟ ਪਾਈ ਹੋਈ ਹੈ। ਤੇ ਕਿਉਂਕਿ ਇਹ ਗੱਲ ਸਾਹਮਣੇ ਆ ਰਹੀ ਸੀ ਸ਼ਹਿਰ ਵਾਸੀਆਂ ਵੱਲੋਂ ਕਿ ਸਫਾਈ ਸੇਵਾਦਾਰ ਆਉਂਦੇ ਆ ਸਫਾਈ ਕਰਨ, ਸ- ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਸਰਕਾਰੀ ਸਫਾਈ ਸੇ- ਸੇਵਾਦਾਰ ਹੈ ਕੌਣ ਹੈ, ਤੇ ਇਸ ਕਰਕੇ ਅਸੀਂ ਉਹਨਾਂ ਨੂੰ ਮੈਂਡੇਟਰੀ ਕਰਤੇ ਕਿ ਜੈਕਟ ਪਾ ਕੇ ਹੀ ਔਨ ਡਿਊਟੀ ਹੋਣਗੇ। ਜਦੋਂ ਡਿਊਟੀ ਕਰਨਗੇ ਤਾਂ ਉਹ ਇੱਕ ਕੋਡ ਹੈ, ਡਰੈਸ ਕੋਡ ਹੈ, ਉਹਨੂੰ ਪਾਉਣਗੇ, ਤਾਂ ਕਿ ਇੱਕ ਤਾਂ ਉਹ ਉਹਨੂੰ ਵੀ ਜ਼ਿੰਮੇਵਾਰੀ ਦਾ ਅਹਿਸਾਸ ਹੁੰਦਾ ਸਫਾਈ ਸੇਵਾਦਾਰ ਨੂੰ, ਔਰ ਸ਼ਹਿਰ ਵਾਸੀਆਂ ਨੂੰ ਵੀ ਪਤਾ ਲੱਗਦਾ ਕਿ ਇਹ ਸਰਕਾਰੀ ਮੁਲਾਜ਼ਮ ਇਹਦੀ ਸ਼ਾਮ ਦੇ ਪੰਜ ਵਜੇ ਤੱਕ ਡਿਊਟੀ ਹੈ ਸਫਾਈ ਤੇ, ਔਰ ਉਹਨੂੰ ਹਾਜ਼ਰ ਰਹਿਣਾ ਔਰ ਸ- ਕੰਮ ਕਰਨਾ ਉਹ ਲਾਜ਼ਮੀ ਹੈ ਉਹਦੇ ਵਾਸਤੇ।
ਅੱਜ ਜਦੋਂ ਪੂਰਾ ਪੰਜਾਬ ਛੁੱਟੀ ਮਨਾ ਰਿਹਾ, ਸਰਕਾਰੀ ਛੁੱਟੀ ਹੈ, ਤੁਸੀਂ ਔਰ ਤੁਹਾਡੇ ਮੁਲਾਜ਼ਮ ਸੜਕਾਂ ਤੇ, ਕੀ ਕਮੀ ਹੈ, ਕੀ ਪਲੱਸ ਜਿਹੜੀ ਹੈ?
ਆ ਠੀਕ ਹੈ, ਛੁੱਟੀ ਹੈਗੀ ਹੈ, ਪਰ ਅਸੀਂ ਉਸ ਦੇ ਬਾਵਜੂਦ ਵੀ ਸ਼ਹਿਰ ਵਾਸਤੇ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਕਮੀਆਂ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਮੈਂ ਤਾਂ ਇਹਨੂੰ ਆਪਣੀ ਡਿਊਟੀ ਸਮਝਦਾ ਤੇ ਨਾਲ ਦੇ ਮੇਰੇ ਜਿਹੜੇ ਸਾਥੀ ਹੈ, ਟੀਮ ਹੈ, ਉਹ ਵੀ ਬੜੇ ਤਨਦੇਹੀ ਨਾਲ ਲੱਗੇ ਹੋਏ ਆ। ਤੇ ਛੁੱਟੀ ਵਾਲੇ ਦਿਨ ਵੀ ਤਾਂ ਸਫਾਈ ਕਰਨ ਦਾ ਫਰਜ਼ ਬਣਦਾ ਹੀ ਹੈ ਮੇਰੇ ਖਿਆਲ, ਚਾਹੇ ਕੋਈ ਵੀ ਨਾਗਰਿਕ ਹੈ। ਸਾਫ਼ ਸੁਥਰਾ ਰੱਖਣਾ ਆਪਣੇ ਸ਼ਹਿਰ ਨੂੰ, ਆਪਣੇ ਆਲੇ ਦੁਆਲੇ ਨੂੰ, ਇਹ ਤਾਂ ਇੱਕ ਬੇਸਿਕ ਚੀਜ਼ ਹੈ।
ਚੰਗੀ ਗੱਲ ਹੈ, ਡੈਡੀਕੇਸ਼ਨ ਹੈ ਕਿ ਤੁਸੀਂ ਛੁੱਟੀ ਵਾਲੇ ਦਿਨ ਖੁਦ ਆਪ ਸੜਕ ਤੇ ਹੋ ਤੇ ਮੁਲਾਜ਼ਮ ਵੀ ਸੜਕ ਤੇ ਆ। ਪਬਲਿਕ ਕਿੱਥੇ ਗਲਤ ਵਾ ਤੇ ਮੁਲਾਜ਼ਮ ਕਿੱਥੇ ਗਲਤ ਆ? ਜਿਸ ਤਰ੍ਹਾਂ ਦੇਖਿਆ ਗਿਆ ਕਿ ਪੋਲੀਥੀਨਸ ਬੈਨ ਵਾ, ਸਭ ਤੋਂ ਵੱਧ ਸੀਵਰੇਜ ਦੀ ਪ੍ਰੋਬਲਮ ਹੀ ਪੋਲੀਥੀਨਸ ਪੈਦਾ ਕਰਦੀ, ਇਹਦੀ ਕੋਈ ਖਾਸ ਉਪਰਾਲਾ?
ਹਾਂਜੀ, ਇਹਦੇ ਵਾਸਤੇ ਅਸੀਂ ਚੈਕਿੰਗ ਦਾ ਅਭਿਆਨ ਵੀ ਸ਼ੁਰੂ ਕਰ ਰਹੇ ਹਾਂ ਤੇ ਦੁਕਾਨਦਾਰਾਂ ਨੂੰ, ਸ਼ਹਿਰ ਵਾਸੀਆਂ ਨੂੰ, ਬਟਾਲਾ ਵਾਸੀਆਂ ਨੂੰ ਮੇਰੀ ਅਪੀਲ ਵੀ ਹੈ ਕਿ ਇਹਨਾਂ ਬੈਗਸ ਦਾ ਇਸਤੇਮਾਲ ਨਾ ਕੀਤਾ ਜਾਵੇ। ਜਿਹੜੇ ਡੀਗ੍ਰੇਡੇਬਲ ਹੈਗੇ ਆ ਬੈਗਸ, ਉਹਨਾਂ ਦਾ ਇਸਤੇਮਾਲ ਕੀਤਾ ਜਾਵੇ ਤਾਂ ਕਿ ਇਹ ਜਿਹੜਾ ਚੋਕ ਹੋ ਜਾਂਦਾ ਸਾਰਾ ਸਿਸਟਮ ਸੀਵਰੇਜ ਦਾ, ਇਹ ਨਹੀਂ ਹੋਏਗਾ। ਤੇ ਬਾਕੀ ਮੈਂ ਇਹ ਵੀ ਅਪੀਲ ਕਰਾਂਗਾ ਕਿ ਜਿਹੜੀ ਇਨਕਰੋਚਮੈਂਟਸ ਹੈ, ਅਸੀਂ ਉਹਦਾ ਵੀ ਅਭਿਆਨ ਛੇੜਿਆ ਹੋਇਆ ਬਟਾਲੇ ਦੇ ਅੰਦਰ ਕਿ ਜਿਹੜੀ ਦੁਕਾਨਾਂ ਦੇ ਅੱਗੇ ਇਨਕਰੋਚਮੈਂਟਸ ਹੈਗੀਆਂ, ਉਹਨਾਂ ਨੂੰ ਦੁਕਾਨਦਾਰ ਸਾਨੂੰ ਸਹਿਯੋਗ ਦੇਣ, ਆਪਣੀ ਆਪਣੀ ਇਨਕਰੋਚਮੈਂਟ ਖੁਦ ਹੀ ਹਟਾਉਣ। ਅਸੀਂ ਡੇਲੀ ਇਨਕਰੋਚਮੈਂਟ ਚੈੱਕ ਕਰ ਰਹੇ ਹਾਂ ਔਰ ਡੇਲੀ ਅਸੀਂ ਇਹੀ ਬੇਨਤੀ ਕਰਦੇ ਹਾਂ, ਸਮਾਨ ਚੱਕ ਕੇ ਅੰਦਰ ਵੀ ਕਰਦੇ ਹਾਂ ਕਾਰਪੋਰੇਸ਼ਨ ਵੱਲੋਂ, ਪਰ ਇਹ 'ਚ ਦੁਕਾਨਦਾਰਾਂ ਵੱਲੋਂ ਵੀ ਕੋਆਪਰੇਸ਼ਨ ਸਾਨੂੰ ਮਿਲ ਰਹੀ ਹੈ। ਔਰ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਸਾਨੂੰ ਇੰਨਾ ਜ਼ੋਰ ਲਾਉਣ ਦੀ ਲੋੜ ਹੀ ਨਾ ਪਵੇ, ਆਪਣਾ ਸਮਾਨ ਅੰਦਰ ਰੱਖਣ। ਉਹਦੇ ਨਾਲ ਕੀ ਹੈ, ਟ੍ਰੈਫਿਕ ਦੀ ਕੰਜੈਸ਼ਨ ਨਹੀਂ ਹੁੰਦੀ, ਟ੍ਰੈਫਿਕ ਦੀ ਪ੍ਰੋਬਲਮ ਨਹੀਂ ਆਉਂਦੀ ਸ਼ਹਿਰ ਦੇ ਅੰਦਰ, ਔਰ ਅਦਰਵਾਈਜ਼ ਵੀ ਇੱਕ ਨਿਊਸੈਂਸ ਜਿਹੜੀ ਹੈ ਉਹ ਉਹਨੂੰ ਆਪਾਂ ਦੂਰ ਕਰ ਸਕਦੇ ਹਾਂ। ਤੇ ਇਹੀ ਮੇਰੀ ਅਪੀਲ ਹੈ ਸਾਰੇ ਸ਼ਹਿਰ ਵਾਸੀਆਂ ਨੂੰ।
ਕਮੀਆਂ ਵੇਖੀਆਂ ਗਈਆਂ ਜਿਨ੍ਹਾਂ ਨੂੰ ਦੂਰ ਕਰਨ ਲਈ ਇੱਕ ਕੋਈ ਪਲਾਨ ਤਿਆਰ ਕੀਤਾ ਜਾਏ?
ਕਮੀਆਂ ਇੱਕ ਤਾਂ ਇਨਕਰੋਚਮੈਂਟ ਦਾ ਬਹੁਤ ਵੱਡੀ ਪ੍ਰੋਬਲਮ ਹੈ ਸ਼ਹਿਰ ਦੇ ਅੰਦਰ, ਜਿਹਨੂੰ ਦੂਰ ਕਰਨ ਦੀ ਲੋੜ ਹੈ। ਦੂਸਰਾ ਸਾਫ਼ ਸਫਾਈ ਵਾਸਤੇ ਲੋੜ ਹੈ, ਜਿਹ 'ਚ ਅਸੀਂ ਜਿਹੜੇ ਸਰਕਾਰੀ ਮੁਲਾਜ਼ਮ ਹੈ ਉਹਨਾਂ ਨੂੰ ਤਾਂ ਅਸੀਂ ਖੁਦ ਚੈੱਕ ਕਰ ਰਹੇ ਹਾਂ, ਡਿਊਟੀਆਂ ਚੈੱਕ ਕਰ ਰਹੇ ਹਾਂ ਉਹਨਾਂ ਦੀਆਂ। ਪੂਰਾ ਰੂਟ ਪਲਾਨ ਅਸੀਂ ਬਣਾਇਆ ਵੀ ਕਿੱਥੋਂ ਕਿੱਥੋਂ ਕੂੜਾ ਕਦੋਂ ਕਦੋਂ ਚੱਕਣਾ। ਤੇ ਇਹਦੇ ਅੰਦਰ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਹੈ ਕਿ ਹਸਲੀ ਜਾਂ ਕਿਤੇ ਉਹ ਇਹੋ ਜਿਹੀ ਥਾਵਾਂ ਤੇ ਕੂੜਾ ਨਾ ਸੁੱਟਣ ਜਾ ਕੇ। ਜਿਹੜੇ ਪੁਆਇੰਟਸ ਅਸੀਂ ਬਣਾਏ ਆ ਜਾਂ ਸਾਡੀ ਗੱਡੀਆਂ ਆਉਂਦੀਆਂ, ਸਾਡੀ ਗੱਡੀ ਦੇ ਅੰਦਰ ਹੀ ਡਸਟਬਿਨ ਰਾਹੀਂ ਕੂੜਾ ਸੁੱਟਣ, ਜਿਹੜੀ ਸਰਕਾਰੀ ਗੱਡੀ ਆਉਂਦੀ ਹੈ।
ਕਹਿਣਾ ਚਾਹੋਗੇ ਕਿ ਕਿੰਨੀ ਕੁ ਸਮਝਦੇ ਹੋ ਕਿ ਡਿਊਟੀ ਪ੍ਰਤੀ ਵਫਾਦਾਰੀ SDM ਸਾਹਿਬ ਖੁਦ ਔਰ ਮੁਲਾਜ਼ਮ ਸਾਰੇ ਅ, ਸੇਵਾ 'ਚ ਲੱਗੇ ਹੋਏ ਆ?
ਸਰ ਮੈਂ ਹਾਂ ਸਰ, ਮੈਂ ਸਾਹਿਬ ਹੋਰਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਿਹੜੇ ਆਪਣੀ ਡਿਊਟੀ ਤਨਦੇਹੀ ਨਾਲ ਛੁੱਟੀ ਵਾਲੇ ਦਿਨ ਵੀ ਨਿਭਾ ਰਹੇ ਨੇ। ਪਰ ਮੈਂ ਸਭ ਤੋਂ ਵੱਡੀ ਗੱਲ ਇਹ ਕਹਾਂਗਾ ਕਿ ਇਹ ਅਫਸਰ ਵੀ ਓਨਾ ਚਿਰ ਕੰਮ ਕਰ ਸਕਦੇ ਜਿੰਨਾ ਚਿਰ ਜਨਤਾ ਸਹਿਯੋਗ ਕਰੇਗੀ। ਜਨਤਾ ਨੂੰ ਸਹਿਯੋਗ ਜਿਹੜਾ ਨਾ ਉਹ ਬਹੁਤ ਜ਼ਰੂਰੀ ਹੈ। ਪਹਿਲਾਂ ਸਭ ਤੋਂ ਪਹਿਲਾਂ ਜਿਹੜੇ ਪੋਲੀਥੀਨ ਜਿਹੜੇ ਆ ਨਾ, ਉਹਦੇ ਕਰਕੇ ਬਹੁਤ ਜਿਹੜਾ ਖਲੇਰਾ ਪੈ ਰਿਹਾ।
ਤੁਸੀਂ ਕਰੋਗੇ ਆਪਣੇ ਪੋਲੀਥੀਨ ਦੁਕਾਨਾਂ?
ਬਿਲਕੁਲ ਸਰ, ਮੈਂ ਨੜਿੰਨਵੇਂ ਪਰਸੈਂਟ ਮੈਂ ਸ਼ੋਰ ਕਰਨਾ ਕਿ ਮੈਂ ਆਪਣੀ ਮਾਰਕੀਟ ਦੇ ਵਿੱਚ ਆਪਣੀ ਮੈਂ ਸਾਰੇ ਬੰਦਿਆਂ ਨੂੰ ਇਹ ਕਹਾਂਗਾ ਕਿ ਵੱਧ ਘੱਟ ਤੋਂ ਘੱਟ ਜਿਹੜਾ ਨਾ ਇਹਨੂੰ ਪੋਲੀਥੀਨ ਨੂੰ ਯੂਜ਼ ਕਰੋ। ਜੇ ਸਾਡਾ ਸਹਿਯੋਗ ਹੋਏਗਾ ਤਾਂ ਇਹ ਆਪਣੇ ਆਪ ਹੀ ਕਿਹਦੇ ਨਾਲ ਇਹਦੇ ਸ਼ਹਿਰ ਦੀ ਸਫਾਈ ਰੱਖਣਗੇ, ਇਹਨਾਂ ਨੂੰ ਇੰਨੀ ਮਿਹਨਤ ਕਰਨ ਦੀ ਲੋੜ ਹੀ ਨਹੀਂ ਪਏਗੀ।
ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਬਟਾਲਾ।